ਇਸਾ ਰੇਲਵੇ ਸਟੇਸ਼ਨ ਤੇ ਆਟੋ ਸਟੈਂਡ ਤੇ ਆਟੋ ਲਗਾਉਣ ਦੇ ਪੈਸਿਆਂ ਦੇ ਵਿਵਾਦ ਨੂੰ ਲੈ ਕੇ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਦਫ਼ਤਰ ਇੱਕ ਭਾਰਤੀ ਮੂਲ ਨਿਵਾਸੀ ਮੁਕਤੀ ਮੋਰਚਾ ਤੇ ਵਾਲਮੀਕੀ ਸਮਾਜ ਜਥੇਬੰਦੀ ਵੱਲੋਂ ਇੱਕ ਮੰਗ ਪੱਤਰ ਦਿੱਤਾ ਗਿਆ ਭਾਰਤੀ ਮੂਲ ਨਿਵਾਸੀ ਮੁਕਤੀ ਮੋਰਚਾ ਦੇ ਆਗੂਆਂ ਦਾ ਕਹਿਣਾ ਹੈ ਕਿ 1700 ਰੁਪਏ ਮਹੀਨਾ ਆਟੋ ਚਾਲਕਾਂ ਕੋਲੋਂ ਲਿਆ ਜਾ ਰਿਹਾ ਹੈ ਜਦਕਿ ਰੇਲਵੇ ਸਟੇਸ਼ਨ ਸਰਕਾਰ ਦੀ ਜਾਇਦਾਦ ਹੈ ਤੇ ਰੇਲਵੇ ਵਿਭਾਗ ਕਿਸੇ ਕੋਲੋਂ ਨਜਾਇਜ਼ ਪੈਸੇ ਨਹੀਂ ਲੈ ਸਕਦਾ ਉਹਨਾਂ ਦਾ ਕਹਿਣਾ ਸੀ ਕਿ ਰੇਲਵੇ ਪਾਰਕ ਪਾਰਕਿੰਗ ਦਾ ਠੇਕਾ ਪ੍ਰਾਈਵੇਟ ਠੇਕੇਦਾਰ ਨੂੰ ਦਿੱਤਾ ਹੈ ਉਸ ਦਾ ਹੱਕ ਹੈ ਕਿ ਉਹ ਠੇਕੇ ਦੇ ਹਿਸਾਬ ਨਾਲ ਪੈਸੇ ਲੈ ਸਕਦਾ ਹੈ ਮੇਰਾ ਨਾਮ ਜੀ ਅਮਰ ਮੋਹਨਲਵਾਸੀ ਭਾਰਤੀ ਮੋਹਨਲਵਾਸੀ ਮੁਕਤੀ ਮੋਰਚਾ ਤੋਂ ਯੂਥ ਵਿੰਗ ਚੇਅਰਮੈਨ ਪੰਜਾਬ ਜਿਸ ਤਰ੍ਹਾਂ ਕਿ ਇੱਕ ਵਿਵਾਦ ਚੱਲਦਾ ਪਿਆ ਅਮ੍ਰਿਤਸਰ ਰੇਲਵੇ ਸਟੇਸ਼ਨ ਦੇ ਆਟੋ ਵਾਲਿਆਂ ਦੇ ਨਾਲ ਤਾਂ ਮੈਂ ਦੱਸਣਾ ਚਾਹੁੰਦਾ ਕਿ ਅਮ੍ਰਿਤਸਰ ਰੇਲਵੇ ਸਟੇਸ਼ਨ ਦੇ ਅੰਦਰ ਕੀ ਚੱਲਦਾ ਹੈ ਤੇ ਬਾਹਰ ਵਾਲਾ ਨਾ ਕੀ ਹੁੰਦਾ ਉਹ ਸਾਰੀ ਸੱਚਾਈ ਅੱਜ ਮੈਂ মিডিਆ ਰਾਹੀਂ ਸਾਰਿਆਂ ਨੂੰ ਦੱਸਣਾ ਚਾਹਨਾ ਕਿਉਂਕਿ ਸਾਰੇ ਹੀ ਸਮਾਜ ਨੂੰ ਤੇ ਪ੍ਰਸ਼ਾਸਨ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ ਇੱਕ ਇੱਕ ਰੇਲਵੇ ਨੇ ਅੰਮ੍ਰਿਤਸਰ ਰੇਲਵੇ ਸਟੇਸ਼ਨ ਦਾ ਇਹਾ ਪਾਰਕਿੰਗ ਦਾ ਠੇਕਾ ਇੱਕ ਪ੍ਰਾਈਵੇਟ ਕੰਪਨੀ ਨੂੰ ਦਿੱਤਾ ਆ ਤੇ ਜਿਹੜੇ ਰੇਲਵੇ ਐਕਟ ਦੇ ਮੁਤਾਬਿਕ ਤੇ ਕੰਟਰੈਕਟ ਦੇ ਮੁਤਾਬਿਕ ਸਾਡੇ ਕੋਲ ਜਿਹੜੇ ਪੈਸੇ ਆ ਉਹ ਠੇਕੇਦਾਰ ਲੈ ਸਕਦਾ ਆ ਜਿਸ ਕਾਰਨ ਇੱਥੋਂ ਦੇ ਜਿਹੜੇ ਅੰਦਰ ਮਨਮਰਜ਼ੀ ਦੇ ਜਿਹੜੇ ਪ੍ਰਧਾਨ ਬਣੇ ਹੋਏ ਨੇ ਉਹ ਸਾਡੇ ਕੋਲੋਂ ਕਿਉਂਕਿ ਮੈਂ ਇਹ ਇੰਨੀ ਗੱਲ ਪੱਕੇ ਤੌਰ ਤੇ ਇਸ ਕਰਕੇ ਕਹਿ ਰਹਾ ਮੇਰਾ ਇੱਕ ਆਟੋ ਮੇਰਾ ਇੱਕ ਡਰਾਈਵਰ ਅੰਦਰ ਆਟੋ ਚਲਾਉਂਦਾ ਕਾਫੀ ਸਾਲਾਂ ਤੋਂ ਤੇ ਮੈਂ ਕਦੇ ਵੀ ਦੇਖਿਆ ਜਾਂਦਾ ਹੀ ਨਹੀਂ ਕਿ ਮੈਨੂੰ ਆਪਣੇ ਕਿਰਾਏ ਨਾਲ ਮਤਲਬ ਹੁੰਦਾ ਹੀ ਪਰ ਜਦੋਂ ਮੇਰੇ ਧਿਆਨ ਦੇ ਵਿੱਚ ਇਹ ਗੱਲ ਬਾਤ ਆਈ ਕਿ ਮਤਲਬ ਕਿ 1700 ਰੁਪਏ ਮਹੀਨਾ ਕਿਸ ਚੀਜ਼ ਦਾ ਲੈ ਰਿਹਾ ਅਸੀਂ ਸਮਝੇ ਕਿ ਸ਼ਾਇਦ ਠੇਕੇਦਾਰ ਦਾ ਮਤਲਬ ਕਿ ਜੋ ਕੰਟਰੈਕਟ ਦੇ ਮਤਲਬ ਸ਼ਾਇਦ ਇਹ ਨਈ ਰੇਟ ਹੋਏਗਾ ਕਿ ਜੋ ਵੀ ਇੱਕ ਮਹੀਨੇ ਦਾ ਆਟੋ ਦਾ ਕਿਰਾਇਆ ਹੈ ਨਾ ਪਰ ਇਥੋਂ ਦੇ ਮਨਮਰਜ਼ੀ ਦੇ ਪ੍ਰਧਾਨ ਸਾਡੇ ਕੋਲੋਂ ਲੈਂਦੇ ਹੀ 1700 ਰੁਪਿਆ ਮੇਨੇ ਦਾ ਇੱਕ ਆਟੋ ਦਾ ਜਿਹਦੇ ਵਿੱਚ ਕਹਿੰਦੇ ਸੀ ਕਿ 1500 ਰੁਪਏ ਹੀ ਠੇਕੇਦਾਰ ਨੂੰ ਦੇਣੇ ਆ ਤੇ 200 ਰੁਪਏ ਵੈਲਫੇਅਰ ਫੰਡ ਦੇ ਅਕੋਰਡਿੰਗ ਅਸੀਂ ਇਹ ਰੱਖਦੇ ਆ ਅਸੀਂ 200 ਰੁਪਏ ਦਾ ਹਿਸਾਬ ਪੁੱਛਿਆ ਕਿ 200 ਰੁਪਏ ਦਾ ਭਾਜੀ ਤੁਸੀ ਡੇਢ ਸਾਲ ਹੋ ਗਿਆ ਵਾ 200 ਰੁਪਏ ਦਾ ਤੁਸੀ ਲੈ ਰਹੇ ਜੈ ਇਨੇ ਗੱਡੀਆਂ ਕੋ ਉਹਦਾ ਹਿਸਾਬ ਦੋ ਹਿਸਾਬ ਅਸੀਂ ਮੰਗ ਸਕਦੇ ਆ ਸਾਡਾ ਹੱਕ ਆ ਇਹਨਾਂ ਨੂੰ ਆਟੋ ਵਾਲਿਆਂ ਨੂੰ ਕੀ ਮਿਰਚਾਂ ਲੱਗੀਆਂ ਜੀ ਇਹ ਕਹਿੰਦੇ ਆ ਕਿ ਅਸੀਂ ਜਿੰਨੇ ਵੀ ਆਟੋ ਵਾਲੇ ਆ ਕਿਸੇ ਵੀ ਬਾਰ ਦਾ ਕੋਈ ਵੀ ਆਟੋ ਰੇਲਵੇ ਸਟੇਸ਼ਨ ਦੇ ਅੰਦਰ ਨਹੀਂ ਲੱਗੰਦੇ ਨਾਲ ਕਿਉਂਕਿ ਇਹ ਰੇਲਵੇ ਦੇ ਮਾਲਕ ਨਹੀਂ ਆ ਨਾ ਇਹ ਠੇਕੇਦਾਰ ਨੇ ਠੇਕੇਦਾਰ ਦੀ ਮਰਜ਼ੀ ਆ ਜੋ ਮਰਜ਼ੀ ਜਿਦੀ ਮਰਜ਼ੀ ਗੱਡੀ ਲਵਾਵੇ ਇਹ ਇਹਨਾਂ ਨੇ ਡਾਲਜੀ ਤੇ ਪਲੈਨਿੰਗ ਕੀ ਕੀਤੀ ਹੋਈ ਕਿਸੇ ਵੀ ਹੋਰ ਆਟੋ ਵਾਲੇ ਨੂੰ ਅੰਦਰ ਨਹੀਂ ਲੱਗੰਦੇ ਨਾਲ ਤੇ ਇਹ ਕੀ ਕਰਦੇ ਸੀ ਕਿ ਜਿਹੜੇ ਕੁਝ ਵਿਚਾਰੇ ਪਰਚੀ ਕਟਾ ਕੇ ਠੇਕੇਦਾਰ ਨੂੰ ਆਪਾਂ ਇੱਥੇ ਠੇਕੇਦਾਰ ਨੂੰ ਬਿਲਕੁਲ ਗਲਤ ਨਹੀਂ ਕਹਿ ਰਹੇ ਕੋਝਾ ਡੋ ਚਾਲਕ ਜਿਹੜੇ ਰੈਸਟ ਹਾਊਸ ਦੇ ਲੱਗ ਗਏ ਜਾਂ ਇਧਰ ਉਧਰ ਗੱਡੀਆਂ ਲਗਾਉਂਦੇ ਸੀ ਉਹ ਪਰਚੀ ਘਟਾਉਂਦੇ ਸੀ ਠੇਕੇਦਾਰ ਨੂੰ ਇਹ ਲੋਕ ਅੰਦਰ ਦੇ ਜਿਹੜੇ ਕੀ ਕਹਿੰਦੇ ਸੀ ਕਿ ਕਹਿੰਦੇ ਕਿ ਠੇਕੇਦਾਰ ਨੂੰ ਪਰਚੀ ਕਟਾਈਏ ਤੇ 200 ਰੁਪਇਆ ਸਾਨੂੰ ਵੀ ਅਲੱਗ ਦੇ ਤੌਰ ਤੇ ਕਿਉਂਕਿ ਇਹ ਨਾ ਠੇਕੇਦਾਰ ਨਾ ਇਹ ਰੇਲਵੇ ਦੇ ਮਾਲਕ ਇਹਨਾਂ ਨੂੰ ਇਹ ਹੀ 200 ਰੁਪਇਆ ਕਹਾ ਦਾ ਦਈਏ ਇਹਨਾਂ ਦੀ ਸਾਰਿਆਂ ਦੀ ਮਿਲੀ ਭੁਗਤਿਆ ਜਿਸ ਦੀ ਆਵਾਜ਼ ਅਸੀਂ ਜਿਹੜੇ ਇਹਨਾਂ ਇਹ ਨਾ ਮਾਰਗੋਟਾਈ ਵੀ ਕਰਦੇ ਸੀ ਤੇ ਕੁਝ ਆਟੋ ਵਾਲੇ ਸਾਡੇ ਕੋਲ ਆਏ ਸਾਡੇ ਸੰਸਦਾ ਕੋ ਆਏ ਕਿ ਸਾਡੇ ਨਾਲ ਆ ਕੰਮ ਹੁੰਦਾ ਹੈ ਅਸੀਂ ਉਹ ਚੀਜ਼ ਨੂੰ ਕੰਮ ਨੂੰ ਰਕਾਇਆ ਜਿਸ ਰੰਜਿਸ਼ ਕਰਕੇ ਇਹ ਲੋਕ ਐਦਾਂ ਦਾ ਕੰਮ ਕਰਦੇ ਪਏ ਨੇ ਇਲਜ਼ਾਮ ਲਗਾਉਂਦੇ ਪਏ ਨੇ ਪਹਿਲੀ ਗੱਲ ਤੇ ਦੇਖੋ ਰੇਲਵੇ ਦੇ ਅੰਦਰ ਪਲੇਟਫਾਰਮ ਤੇ ਜਾ ਕੇ ਕਿਸੇ ਨੂੰ ਵੀ ਅਧਿਕਾਰ ਨਹੀਂ ਦੀਆਂ ਦੀ ਸਵਾਰੀਆਂ ਵੇਖਣ ਦਾ ਤੁਸੀਂ 15 ਦਿਨ ਦੀ ਰਿਕਾਰਡਿੰਗਾਂ ਕਢਾ ਲਓ ਭਾਜੀ ਅਗਰ ਮੈਂ ਝੂਠਾ ਹੋਗਾ ਤੇ ਮੇਰੇ ਤੇ ਪਰਚਾ ਦੇ ਦਿਓ ਜਦੋਂ ਮੈਂ ਰੇਲਵੇ ਪ੍ਰਸ਼ਾਸਨ ਰੇਲਵੇ ਅਧਿਕਾਰੀਆਂ ਨੂੰ ਉੱਚ ਅਧਿਕਾਰੀਆਂ ਨੂੰ WhatsApp ਰਾਹੀਂ ਟਵੀਟ ਰਾਹੀਂ ਮੇਰੀਆਂ ਕੰਪਲੇਨਾਂ ਸਹੀ ਵੀ ਪਾਈਆਂ ਗਈਆਂ ਨੇ ਤੇ ਮੈਂ ਜਦੋਂ ਇਹ ਕੰਪਲੇਨਾਂ ਕਰਦਾ ਹਾਂ ਕਿ ਇਹ ਅੰਦਰ ਜਾਣੇ ਬੰਦ ਹੋਣੇ ਚਾਹੀਦੇ ਨੇ ਤੇ ਅਨੌਥਰਾਇਜ਼ ਜਗ੍ਹਾ ਤੇ ਜਿਹੜੀ ਗੱਡੀ ਆ ਨਾ ਲਗਾਈ ਜਾਵੇ ਤੇ ਕੁਝ ਅਧਿਕਾਰੀ ਕਹਿੰਦੇ ਸੀ ਕਿ ਸ਼ਾਇਦ ਪੁਰਾਣੀ ਵੀਡੀਓ ਤੇ ਮੈਂ ਖੁਦ ਉੱਥੇ ਸਰ ਲਾਈਵ ਆਇਆ ਮੇਰਾ ਕੋਈ ਉਹੋ ਜਿਹਾ ਗਲਤ ਮਹੱਤਵ ਨਹੀਂ ਸੀ ਕਿ ਰੇਲਵੇ ਦੀ ਸਿਕورٹی ਨੂੰ ਲੀਕ ਕਰਨਾ ਜਾਂ ਕੁਝ ਮੈਂ ਇਸ ਕਰਕੇ ਲਾਈਵ ਹੋ ਕੇ ਦੱਸਿਆ ਕਿ ਆਹ ਦੇਖੋ ਇੱਥੇ ਗੱਡੀਆਂ ਉੱਥੇ ਗਲਤ ਲੱਗੀਆਂ ਆ ਮੈਂ ਲਾਈਵ ਹੋ ਕੇ ਦੱਸਿਆ ਕੋਈ ਮੈਂ ਓਲੇ ਕਿ ਦੱਸੇ ਕਿੱਥੇ ਗੱਡੀਆਂ ਲੱਗੀਆਂ ਅਨੌਥਰਾਇਜ਼ ਪਾਰਕਿੰਗ 'ਚ ਲੱਗੀਆਂ ਉਹ ਮੈਂ ਰੇਲਵੇ ਦੇ ਡੀਏਸੀ ਸਾਹਿਬ ਨੂੰ ਵੀ ਵੀਡੀਓ ਭੇਜੀ ਤੇ ਜਿਸ ਕਰਕੇ ਇਹ ਆਟੋ ਵਾਲੇ ਮੇਰੇ ਨਾਲ ਗਾਲ ਮੰਦਾ ਕਰਨ ਲੱਪੇ ਕਿ ਹਾਂ ਵੀ ਤੂੰ ਕੌਣ ਹੁੰਦਾ ਵਾ ਤੇ ਇਹਨਾਂ ਨੂੰ ਇੰਨਾ ਪਤਾ ਹੋਣਾ ਚਾਹੀਦਾ ਕਿ ਰੇਲਵੇ ਜਿਹੜੀ ਆ ਰਾਸ਼ੀ ਸੰਪਤੀ ਆ ਤੇ ਉਹਨੂੰ ਬਚਾਉਣ ਦਾ ਅਧਿਕਾਰ ਇਹਨਾਂ ਦਾ ਵੀ ਉਹਨਾਂ ਹੈ ਤੇ ਸਾਡਾ ਵੀ ਉਹਨਾਂ ਹੀ ਆ ਇਹ ਮੈਨੂੰ ਕਹਿੰਦੇ ਕਿ ਤੁਸੀਂ ਕੌਣ ਹੁੰਦੇ ਮੈਂ ਇਹਨਾਂ ਨੂੰ ਕਹਿ ਕੇ ਰੇਲਵੇ ਇੱਕ ਰਾਸ਼ੀ ਸਮੱਤੀ ਆ ਤੁਸੀਂ ਉਹਦਾ ਦੁਰਪਯੋਗ ਨਹੀਂ ਕਰ ਸਕਦੇ ਜਿਸ ਰੰਜਿਸ਼ ਕਰਕੇ ਸਾਡੇ ਤੇ ਗਲਤ ਮਲਤ ਇੰਜਾਮ ਲਗਾਉਂਦੇ ਪੈਨੇ ਤੇ ਅੱਜ ਅੱਜ ਤੁਹਾਨੂੰ ਨਜ਼ਰਬੰਦ ਵੀ ਕੀਤਾ ਗਿਆ ਉਹਦਾ ਕੀ ਕਾਰਨ ਦੇਖੋ ਜੀ ਮੈਨੂੰ ਨਜ਼ਰਬੰਦ ਕਰਨ ਆਏ ਸੀ ਪਰ ਮੈਂ ਚਲੋ ਉਹ ਤੋਂ ਮੈਂ ਨਿਕਲ ਚੁੱਕਿਆ ਆਂ ਆਸਾ ਪਰ ਪ੍ਰਸ਼ਾਸਨ ਨੂੰ ਇਹ ਚਾਹੀਦਾ ਹੈ ਕਿ ਉਸ ਚੀਜ਼ ਦੀ ਇਨਕੁਆਇਰੀ ਕਰਦਾ ਕਿ ਕੌਣ ਗਲਤ ਹੈ ਕੌਣ ਸਹੀ ਹੈ ਤੇ ਮੈਂ ਮਾਨਜੋਗ ਜਿਹੜੇ ਰੇਲਵੇ ਦੇ ਪੁਲਿਸ ਪ੍ਰਸ਼ਾਸਨ ਦੇ ਉੱਚ ਅਧਿਕਾਰੀ ਨੇ ਜੀਆਰਪੀ ਦੇ ਕਿਉਂਕਿ ਇਹਨਾਂ ਨੇ ਸਾਡੇ ਤੇ ਕੰਪਲੇਨ ਗਲਤ ਕੰਪਲੇਨ ਦਿੱਤੀ ਆ ਮੈਂ ਜੀਆਰਪੀ ਦੇ ਉੱਚ ਅਧਿਕਾਰੀਆਂ ਨੂੰ ਬੇਨਤੀ ਕਰਦਾ ਆ ਕਿ ਇੱਥੋਂ ਦੇ ਲੋਕਲ ਪ੍ਰਸ਼ਾਸਨ ਕੋ ਪੁਲਿਸ ਪ੍ਰਸ਼ਾਸਨ ਕੋ ਜਿਹੜੀ ਇਸ ਚੀਜ਼ ਦੀ ਇਨਕੁਆਇਰੀ ਨਾ ਕਰਵਾਈ ਜਾਵੇ ਕਿਉਂਕਿ ਇਹ ਖੁਦ ਹੀ ਲੋਕ ਜਿਹੜੇ ਅੰਦਰ ਦੇ ਮਨਮਰਜ਼ੀ ਦੇ ਪ੍ਰਧਾਨ ਜਿਦਿਆਂ ਸਾਡੇ ਕੋਲ ਰਿਕਾਰਡਿੰਗਾਂ ਮੌਜੂਦ ਨੇ ਜਦੋਂ ਪ੍ਰਸ਼ਾਸਨ ਸਾਡੇ ਕੋਲ ਮੰਗੇਗਾ ਅਸੀਂ ਦਵਾਂਗੇ ਇਹ ਖੁਦ ਉਥੇ ਕਹਰੇ ਕਿ ਅਸੀਂ ਪ੍ਰਸ਼ਾਸਨ ਨੂੰ ਮਹੀਨੇ ਭਰ ਦੇ ਆ ਅਸੀਂ ਕਹੇ ਕਾਦੇ ਮਹੀਨੇ ਭਰ ਦੇ ਜੇ ਅਜੇ ਤੁਹਾਨੂੰ ਇਸ ਬਾਰੇ ਵਿਸਤਾਰ ਨਾਲ ਦੱਸਦੇ ਇਹਨਾਂ ਦੀ ਫੋਨ ਤੇ ਗੱਲ ਹੋਈ ਆ ਸਰ ਮੇਰਾ ਨਾਮ ਸਿਮਰਨਜੀਤ ਕੋਹਰਾ ਮੈਂ ਭਾਰਤੀਆ ਮੂਲ ਨਿਵਾਸੀ ਮੁਕਤੀ ਮੋਰਚੇ ਤੋਂ ਮਹਿਲਾ ਵਿੰਗ ਪੰਜਾਬ ਪ੍ਰਧਾਨ ਜਿੱਦਾਂ ਕਿ ਇੱਕ ਕਾਫੀ ਦਿਨਾਂ ਤੋਂ ਵਿਵਾਦ ਆਟੋ ਦੇ ਮਸਲੇ ਦੇ ਵਿੱਚ ਚੱਲਦਾ ਪਿਆ ਸੀਗਾ ਜਿਸ ਦੇ ਵਿੱਚ ਅਸੀਂ ਜਗਪ੍ਰੀਤ ਜੱਗਾ ਦੇ ਉੱਤੇ ਧਰਨਾ ਦੇ ਅੰਗੇਸਟ ਖੜੇ ਹੋਣਾ ਸੀਗਾ ਜਿਸ ਤੇ ਵਿੱਚ ਜਗਪ੍ਰੀਤ ਜੱਗਾ ਜੀ ਵੀ ਬੈਠਣ ਵਾਲੇ ਸੀ ਭੰਡਾਰੀ ਪੁਲ ਉਸ ਦੇ ਅੰਗੇਸਟ ਅਮਨ ਮੂਲ ਨਿਵਾਸੀ ਅਜੇ ਕਲਿਆਣ ਸਾਡੇ ਭਾਰਤੀਆ ਮੂਲ ਨਿਵਾਸੀ ਮੁਕਤੀ ਮੋਰਚੇ ਵੱਲੋਂ ਸਾਡੀ ਪੂਰੀ ਟੀਮ ਜਿਹੜੀ ਇਸ ਧਰਨੇ ਦੇ ਵਿੱਚ ਸਹੂਲਤ ਕਰਨ ਵਾਲੀ ਸੀਗੀ ਜਿੱਤੇ ਵਿੱਚ ਪੁਲਿਸ ਪ੍ਰਸ਼ਾਸਨ ਨੇ ਸਾਨੂੰ ਸਵੇਰ ਤੋਂ ਲਾ ਕੇ 12 1 ਵਜੇ ਤੱਕ ਮੈਨੂੰ ਨਜ਼ਰਬੰਦ ਰੱਖਿਆ ਜਿਸ ਦੇ ਵਿੱਚ ਕਿ ਦੋਨਾਂ ਪਾਰਟੀਆਂ ਦਾ ਧਰਨਾ ਨਹੀਂ ਲੱਗਿਆ ਤੇ ਅਸੀਂ ਮੰਗ ਪੱਤਰ ਦੇਣ ਵਾਸਤੇ ਐਸਡੀਐਮ ਸਰ ਨੂੰ ਦੁਬਾਰਾ ਮਿਲੇ ਸੀਗੇ ਜਿਸ ਦੇ ਵਿੱਚ ਕਿ ਅਸੀਂ ਵੀ ਚਾਹੁੰਨੇ ਆ ਕਿ ਜਿਹੜਾ ਗਲਤ ਪਾਇਆ ਜਾਂਦਾ ਹੈ ਉਹਤੇ ਜਲਦ ਤੋਂ ਜਲਦ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ ਤੇ ਜਿਸ ਦੇ ਵਿੱਚ ਮੇਰੀ ਵੱਡੀ ਸਤਕਾਰਯੋਗ ਮੇਰੀ ਸਿਮਰਨ ਭੱਟੀ ਭੈਣ ਜਿਹਦੇ ਵਿੱਚ ਉਸਨੇ ਮੇਰੀ ਸ਼ਵੀ ਦੇ ਬਾਰੇ ਬੋਲਿਆ ਗਿਆ ਹੈ ਤੇ ਮੈਂ ਆਪਣੀ ਭੈਣ ਨੂੰ ਕਹਿਣਾ ਚਾਹੁੰਨੀ ਆ ਕਿ ਮੇਰੀ ਗੁੱਤ ਤੱਕ ਪਹੁੰਚਣ ਤੋਂ ਪਹਿਲਾਂ ਮੈਂ ਆਪਣੇ ਪ੍ਰਸ਼ਾਸਨ ਅੱਗੇ ਵੀ ਬੇਨਤੀ ਕਰਦੀ ਆ ਕਿ ਸਾਡਾ ਦੋਨਾਂ ਦਾ ਸਟੇਟਸ ਚੈੱਕ ਕੀਤਾ ਜਾਵੇ ਜੇਕਰ ਮੈਂ ਗਲਤ ਪਾਈ ਜਾਂਦੀ ਆ ਤੇ ਮੇਰੇ ਤੇ ਤੁਰੰਤ ਕਾਰਵਾਈ ਹੋਣੀ ਚਾਹੀਦੀ ਆ ਅਗਰ ਸਾਡੀ ਭੈਣ ਸਿਮਰਨ ਪੱਟੀ ਅਗਰ ਗਲਤ ਪਾਈ ਜਾਂਦੀ ਆ ਤੇ ਤੁਰੰਤ ਉਸਤੇ ਵੀ ਕਾਰਵਾਈ ਹੋਣੀ ਚਾਹੀਦੀ ਕਿਉਂਕਿ ਸੰਵਿਧਾਨ ਦੇ ਵਿੱਚ ਜਿਹੜਾ ਗਲਤ ਪਾਇਆ ਜਾਊਗਾ ਉਸਦੇ ਉੱਤੇ ਕਾਨੂੰਨੀ ਕਾਰਵਾਈ ਹੋਣੀ ਜ਼ਰੂਰੀ ਆ ਕਿਉਂਕਿ ਗਲਤੀ ਜਿਹੜੀ ਕੋਈ ਨਹੀਂ ਕਰ ਸਕਦਾ ਪ੍ਰਸ਼ਾਸਨ ਨੂੰ ਮੇਰੀ ਬੇਨਤੀ ਆ ਕਿ ਸਾਡੇ ਤੇ ਅਗਰ ਜੇ ਦੋਨਾਂ ਚੋਂ ਕੋਈ ਵੀ ਗਲਤ ਪਾਈ ਜਾਂਦੀ ਆ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਐ ਅੱਜ ਮੰਗ ਦਿੱਤਾ ਗਿਆ ਜੀ ਉਹ ਦੱਸਿਓ ਇਹਦੇ ਨਾਲੇ ਕੀ ਸਮੁੱਦੇ ਤੇ ਆਪਾਂ ਧਰਮਾਂ ਦਾ ਸਰ ਇੱਕ ਚੀਜ਼ ਦਾ ਕਾਫੀ ਦਿਨਾਂ ਤੋਂ ਵਿਵਾਦ ਸ਼ੁਰੂ ਹੋਇਆ ਹੈ ਕਿ ਅਮਨ ਮੂਲ ਨਿਵਾਸੀ ਜੋ ਕਿ ਗਰੀਬਾਂ ਦੇ ਨਾਲ ਖੜਦਾ ਹੈ ਅੱਜ ਓਪੋਜੀਟ ਪਾਰਟੀ ਕਹਿੰਦੀ ਐ ਕਿ ਅਮਨ ਮੂਲ ਨਿਵਾਸੀ ਤੇ ਅਸੀਂ ਝੂਠਾ ਪਰਚਾ ਕਰਵਾਈ ਐ ਜਿਸ ਦੇ ਵਿੱਚ ਕਿ ਬਹੁਤ ਐਲੀਗੇਸ਼ਨ ਲਾਏ ਗਏ ਆ ਤੇ ਉਸ ਦੇ ਸਾਡੇ ਕੋਲ ਵੀ ਦਫਰੂਬ ਵੀ ਹੈਗੇ ਆ ਤੇ ਪੁਲਿਸ ਪ੍ਰਸ਼ਾਸਨ ਜਿਹੜੀ ਆ ਤੱਥਾਂ ਦੇ ਆ ਦੇ ਉਤੇ ਪਰਚਾ ਦਰਜ ਕਰਦੀ ਆ ਕਿਉਂਕਿ ਆਪਾਂ ਨੂੰ ਉਮੀਦ ਹੈ ਕਿ ਪੁਲਿਸ ਪ੍ਰਸ਼ਾਸਨ ਕਦੇ ਵੀ ਕਿਸੇ ਦੇ ਨਾਲ ਨਜਾਇਜ਼ ਨਹੀਂ ਕਰੇਗੀ ਜਾਇਜ਼ ਹੀ ਕਰੇਗੀ ਸਾਨੂੰ ਉਮੀਦ ਆ ਪੁਲਿਸ ਪ੍ਰਸ਼ਾਸਨ ਅੱਗੇ ਕਿ ਉਹ ਜਾਇਜ਼ ਹੀ ਕਰਨਗੇ ਤੇ ਮੈਂ ਅਪੀਲ ਕਰਦੀ ਆ ਆਪਣੇ ਕਮਿਸ਼ਨਰ ਸਾਹਿਬ ਦੇ ਅੱਗੇ ਕਿ ਜਲਦ ਤੋਂ ਜਲਦ ਇਹਨਾਂ ਦਾ ਜਿਹੜਾ ਵਾ ਕਿ ਇਹ ਮੁੱਦਾ ਜਿਹੜਾ ਬੰਦ ਕੀਤਾ ਜਾਵੇ ਕਿਉਂਕਿ ਸਮਾਜ ਦੇ ਵਿੱਚ ਸਮਾਜ ਦੇ ਹੀ ਲੜਾਣਾ ਚਾਹਦੇ ਆ ਤੇ ਮੈਂ ਅਪੀਲ ਕਰਦੀ ਆ ਕਿ ਇਹਨੂੰ ਜਲਦ ਤੋਂ ਜਲਦ ਬੰਦ ਕੀਤਾ ਜਾਵੇ ਜਿਹੜਾ ਗਲਤ ਪਾਇਆ ਜਾਂਦਾ ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਜੈ ਭੀਮ ਜੈ ਸੰਵਿਧਾਨ ਸਰਨ ਜਯ ਵਾਲਮਕੀ ਜੀ ਹਰ ਹਰ ਵਾਲਮਕੀ ਜੀ ਜੈ ਭੀਮ ਜੈ ਸਵਿਧਾਨ ਮੇਰਾ ਨਾਮ ਹੈ ਅਜੇ ਕਲਿਆਣਾ ਇਹ ਜੀ ਇੱਕ ਥੋੜੇ ਦਿਨ ਤੋਂ ਮੁੱਦਾ ਚੱਲਦਾ ਪਿਆ ਆਟੋ ਸਟੈਂਡ ਤੇ ਉਹਦੇ ਚ 1700 ਰੁਪਇਆ ਇਹ ਫਰਾਂਡ ਲੈਂਦੇ ਸੀ ਤੋਂ ਉਹਦੇ ਚ ਕਹਿੰਦੇ ਕਿ ਅਸੀਂ ਜੀ ਆਰ ਪੀ ਨੂੰ ਪੈਸੇ ਦਿੰਨੇ ਆ ਤੇ ਅਸੀਂ ਕਦੀ ਨਹੀਂ ਵੇਖਿਆ ਪ੍ਰਸ਼ਾਸਨ ਕੋਈ ਪੈਸਾ ਲੈਂਦਾ ਹੋਵੇ ਪਰ ਇਹ ਲੋਗ 1700 ਰੁਪਇਆ ਦੇ ਵਿੱਚੋਂ 200 ਰੁਪਇਆ ਜੇਬਾਂ ਚ ਪਾਉਂਦੇ ਆ ਉਹਦੇ ਚ ਕਹਿੰਦੇ ਅਸੀਂ ਜੀ ਆਰ ਪੀ ਨੂੰ ਫੰਡ ਦਿੰਨੇ ਆ ਸਾਡੀ ਮੰਗਿਆ ਕਿ ਉੱਚ ਅਧਿਕਾਰੀਆਂ ਕੋ ਪ੍ਰਸ਼ਾਸਨ ਕੋ ਕਿ ਇਹਨਾਂ ਦੇ ਜਾਂਚ ਕੀਤੀ ਜਾਵੇ